ਉਹਦੇ ਅੱਖਾਂ ਦੇ ਵਿੱਚ ਵਿਚਾਰੇ ਦਾ ਲਹੂ ਨਿਕਲਿਆ ਬਈ, ਲਹੂ ਗਲ ਘੁੱਟ ਕੇ ਮਾਰਿਆ, ਖਬਰਾਂ ਕਿੰਨਾ ਔਖਾ ਹੋਊਗਾ ਵਿਚਾਰਾ।
ਇਕਲੌਤਾ ਪੁੱਤਰ ਸੀ ਮਾਪਿਆਂ ਦਾ, ਪੱਚੀ ਤੀਹ ਕਿੱਲਿਆਂ ਦਾ ਮਾਲਕ ਸੀਗਾ, ਬਹੁਤ ਚੰਗੀ ਜਾਇਦਾਦ ਸੀਗੀ, ਸਾਰਾ ਕੁਝ ਖੁੱਲ੍ਹਾ ਡੁੱਲਾ ਪ੍ਰੋਗਰਾਮ ਸੀ ਘਰੇ।
ਹੂੰ ਹੂੰ
ਪਰ ਇਹ ਨਹੀਂ ਸੀ ਘਟਨਾ ਦਾ ਪਤਾ ਵੀ ਇਹ ਐਡੀ ਪਾਪਣ ਨਿਕਲੂਗੀ।
ਬਹੁਤ ਸਿਆਣਾ, ਬਹੁਤ ਸ਼ਰੀਫ। ਇਹ ਜਵਾਨੇ ਦੇ ਵਿੱਚ ਤਾਂ ਇਹ ਜਿਹਾ ਮੁੰਡਾ ਮੇਰਾ ਨਹੀਂ ਵੇਖਿਆ ਹੋਣਾ, ਇੰਨਾ ਸ਼ਰੀਫ ਮੁੰਡਾ। ਪਰ ਇਹਦੇ ਦਿਲ 'ਤੇ ਖੋਟੀ ਦੇ ਪਤਾ ਨਹੀਂ ਕਿਉਂ ਖੋਟ ਸੀ ਉਹ ਤੋਂ, ਜਾਣੀ ਦੀ ਇੱਕ ਨਾ ਆਪਦਾ ਘਰ ਸੰਭਾਲਿਆ ਵੀ ਨਹੀਂ ਗਿਆ, ਆਪਦੀ ਐਸ਼ ਵੀ ਨਹੀਂ ਕੀਤੀ ਗਈ।
ਸਹਿਮ ਦਾ ਮਾਹੌਲ ਹੈ ਬਾਪੂ ਜੀ।
ਸਹਿਮ ਦਾ ਛੱਡ ਕੇ ਹੀ ਸਾਡੇ ਪਿੰਡ ਪਹਿਲਾਂ ਤਾਂ ਚਾਰ ਪੰਜ ਦਿਨ ਤੱਕ ਇਹਦਾ ਰੋਟੀ ਨਹੀਂ ਟੱਪੀ।
ਨਾਲੇ ਆਪਦਾ ਵੀ ਯਾੜਾ ਹੀ ਆ। ਹੁਣ ਆਪ ਉਹਨੂੰ ਸਜ਼ਾ ਹੁਣ ਮੌਤ ਦੀ ਹੋਣੀ ਚਾਹੀਦੀ ਹੈ ਬਸ।
ਫਰੀਦਕੋਟ ਕਤਲਕਾਂਡ ਮਾਮਲਾ ਸਭ ਨੂੰ ਪਤਾ ਹੈ ਕਿ ਕੀ ਘਟਨਾ ਹੋਈ ਸੀ। Gurvinder ਸਿੰਘ ਜਿਸ ਦਾ ਕਤਲ ਕੀਤਾ ਜਾਂਦਾ ਹੈ, ਉਹ ਆਪਣੀ ਧਰਮ ਪਤਨੀ ਅਤੇ ਉਸ ਦੇ ਆਸ਼ਿਕ ਦੇ ਮਾੜੇ ਮਨਸੂਬਿਆਂ ਦਾ ਸ਼ਿਕਾਰ ਹੋ ਜਾਂਦਾ ਹੈ ਅਤੇ ਉਸ ਦਾ ਬੜੀ ਹੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਜਾਂਦਾ ਹੈ। ਅੱਜ ਅਸੀਂ Gurvinder ਦੇ ਪਿੰਡ ਸੁਖਨਵਾਲਾ ਵਿਖੇ ਮੌਜੂਦ ਹਾਂ, ਜਿੱਥੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਸੁਭਾਅ ਸੀ Gurvinder ਦਾ। ਬਹੁਤ ਹੀ ਨਿਖੇਧੀ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਇਸ ਮੰਦਭਾਗੀ ਘਟਨਾ ਦੀ। ਬਜ਼ੁਰਗਾਂ ਨਾਲ ਵੀ ਆਫ ਕੈਮਰਾ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਬਹੁਤ ਹੀ ਜ਼ਿਆਦਾ ਸ਼ਰੀਫ ਲੜਕਾ ਸੀ Gurvinder. ਸੋ ਗੱਲਬਾਤ ਕਰ ਲੈਂਦੇ ਹਾਂ ਬਜ਼ੁਰਗਾਂ ਨਾਲ। ਬਜ਼ੁਰਗੋ, ਪਿੰਡ 'ਚ ਰਹਿਣ ਵਾਲੇ ਹੋ, ਪਿੰਡ ਵਾਸੀ ਹੋ, ਕਿਵੇਂ ਦਾ ਸੁਭਾਅ ਸੀ Gurvinder ਦਾ?
ਬਹੁਤ ਨਰਮ ਬੱਚਾ ਸੀਗਾ ਜੀ, ਇਹ ਵੱਧ ਹੋ ਹੀ ਨਹੀਂ ਸਕਦੀ ਸਾਡੇ ਪਿੰਡ ਜਿੱਡੀ ਮਾੜੀ ਘਟਨਾ ਵਾਪਰੀ ਹੈ ਨਾ।
ਹੂੰ
ਸਾਡੇ ਬੱਚਿਆਂ ਨਾਲ ਬਹੁਤ ਜ਼ਿਆਦਾ ਪ੍ਰੇਮ ਇਲੈਕਸ਼ਨ ਸੀਗੇ ਉਹਦੇ।
ਹੂੰ
ਜੋ ਕੋਈ ਗੱਲਬਾਤ ਹੋਣੀ ਤਾਂ ਇੱਕ ਦੂਜੇ ਨਾਲੇ ਦੱਸਦੇ। ਚਾਰ ਬੱਚੇ ਸੀ, ਚਾਰ ਬੱਚਿਆਂ ਦਾ ਬਹੁਤ ਜ਼ਿਆਦਾ ਸਾਂਝ ਸੀ, ਨੇੜੇ ਬਾਹਲੇ ਸੀ।
ਹੂੰ
ਇਕਲੌਤਾ ਪੁੱਤਰ ਸੀ ਮਾਪਿਆਂ ਦਾ, ਪੱਚੀ ਤੀਹ ਕਿੱਲਿਆਂ ਦਾ ਮਾਲਕ ਸੀਗਾ, ਬਹੁਤ ਚੰਗੀ ਜਾਇਦਾਦ ਸੀਗੀ, ਸਾਰਾ ਕੁਝ ਖੁੱਲ੍ਹਾ ਡੁੱਲਾ ਪ੍ਰੋਗਰਾਮ ਸੀ ਘਰੇ।
ਹੂੰ ਹੂੰ ਇਹੋ ਜਿਹਾ ਵਧੀਆ ਘਰ ਦਾ ਰਿਸ਼ਤਾ ਅੱਜ ਕੱਲ੍ਹ ਲੱਭੇ ਵੀ ਨਹੀਂ ਲੱਭਦਾ।
ਮਿਲਦਾ ਨਹੀਂ ਜੀ, ਭਾਵੇਂ ਦੋ ਕਰੋੜ ਰੁਪਈਆ ਲਾ ਦਿੰਦੇ ਤਾਂ ਵੀ ਨਹੀਂ ਮਿਲਦਾ ਸੀਗਾ।
ਹੂੰ
ਅਤੇ ਪਰ ਉਹਨਾਂ ਨੇ ਇੱਕ ਨੇਕ ਬੱਚੇ ਸੀਗੇ, ਚੰਗਾ ਸਮਝਿਆ ਸੀ ਉਹਨਾਂ ਨੇ ਵੀ ਠੀਕ ਆ, ਸਾਡੇ ਬੱਚੇ ਨਾਲ ਮੇਲ ਖਾਂਦਾ।
ਹੂੰ
ਪਰ ਇਹ ਨਹੀਂ ਸੀ ਘਟਨਾ ਦਾ ਪਤਾ ਵੀ ਇਹ ਐਡੀ ਪਾਪਣ ਨਿਕਲੂਗੀ, ਵੀ ਬੱਚੇ ਦੀ ਜ਼ਿੰਦਗੀ ਖਾ ਜਾਊਗੀ।
ਹੂੰ ਤੇ ਬਜ਼ੁਰਗੋ, ਇਹ ਵੀ ਗੱਲ ਸੁਣਨ ਚਾਹੀਏ, ਕਹਿੰਦੇ ਬੈਂਕ 'ਚ ਜੌਬ ਕਰਦਾ ਸੀ Gurvinder, ਪੱਚੀ ਕਿੱਲਿਆਂ ਦਾ ਮਾਲਕ, ਆਪ ਜੌਬ ਤੇ ਮੋਟਰਸਾਈਕਲ ਤੇ ਜਾਂਦਾ ਸੀ, ਆਪਣੀ ਘਰ ਵਾਲੀ ਨੂੰ ਗੱਡੀ ਦਵਾ ਰੱਖੀ ਸੀ।
ਹਾਂਜੀ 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 ਆਪ ਮੋਟਰਸਾਈਕਲ 'ਤੇ ਜਾਂਦਾ ਸੀਗਾ, ਘਰ ਵਾਲੀ ਵਾਸਤੇ ਸਪੈਸ਼ਲ ਗੱਡੀ ਲੈ ਕੇ ਦਿੱਤੀ ਸੀ, ਸਪੈਸ਼ਲ ਜਾਂਦੀ ਸੀਗੀ, ਯਾਨੀ ਕੱਪੜੇ ਸਿਲਾਈ ਦੀ ਯਾਨੀ ਚੱਲਦੀ, ਉਹ ਤੁਹਾਨੂੰ ਪਤਾ ਕੀ ਹੁੰਦਾ, ਸਾਨੂੰ ਤਾਂ ਅਨਪੜ੍ਹ ਬੰਦੇ ਆ, ਪਤਾ ਨਹੀਂ ਇਸ ਚੀਜ਼ ਦੀ ਬਾਬਤ।
ਹੂੰ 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 ਕਿਵੇਂ ਦੇਖਦੇ ਹੋ ਜਦੋਂ ਇਦਾਂ ਦੀ ਘਟਨਾ ਹੁੰਦੀ ਹੈ, ਹਨਾ, ਫਿਰ ਕਿਤੇ ਨਾ ਕਿਤੇ ਅ, ਤ- ਤੁਹਾਡੇ ਵੀ ਅ, ਬੇਟਾ ਹੋਣਾ, ਕਿਤੇ ਨਾ ਕਿਤੇ ਅ, ਰਿਸ਼ਤਾ ਕਰਨ ਤੋਂ ਵੀ ਬੰਦੇ ਦੀ ਰੂਹ ਕੰਬਦੀ ਹੈ ਵੀ ਕਿਤੇ ਕੱਲ੍ਹ ਨੂੰ ਐਦਾਂ ਦੀ ਘਟਨਾ ਸਾਡੇ ਨਾਲ ਨਾ ਹੋ ਜੇ।
ਇਹ ਤਾਂ ਦੀਂਦੀ ਆਈ ਹੁਣ ਬੱਚਾ ਹਰੇਕ ਬੰਦਾ ਸੋਚਦਾ ਹੈ ਵੀ ਪਤਾ ਨਹੀਂ ਕੱਲ੍ਹ ਨੂੰ ਕੀ ਹੋ ਜਾਣਾ। ਐਦੂ ਵੱਡਾ ਤਾਂ ਹੋ ਹੀ ਨਹੀਂ ਸਕਦਾ। ਇੱਕ ਪੰਜ ਪੈਸਿਆਂ ਦੀ ਮੰਨ- ਉਹਨਾਂ ਨੇ ਮੰਗੀ ਨਹੀਂ, ਮੂੰਹ ਚੋਂ ਡਿਮਾਂਡ ਹੈ ਨਹੀਂ ਸੀਗੀ ਪੰਜ ਪੈਸਿਆਂ ਦੀ ਵੀ, ਤੇ ਫਿਰ ਵੀ ਹੋਣ ਦੇ ਨਾਤੇ ਤੇ ਬੱਚੇ ਦੀ ਜ਼ਿੰਦਗੀ ਪਰ ਰੋਲ ਤੀ ਮਾਰ ਕੇ ਸੱਟਤਾ, ਐਡੀ ਬੇਰਹਿਮੀ ਨਾਲ ਮਾਰਿਆ ਜਿਹਦਾ ਅੰਤ ਹੀ ਕੋਈ ਨਹੀਂ।
ਹੂੰ ਜੀ ਹੂੰ ਹੂੰ
ਦੁਨੀਆ 'ਚ ਦੂਜੀ ਇਹ ਹੈ ਮੌਤ ਹੈ, ਇੱਕ ਪਹਿਲਾਂ ਮੂਸੇ ਵਾਲਾ, ਦੂਜੀ ਇਹ ਮੌਤ।
ਜੀ ਹੂੰ
ਇਹ ਦੁਨੀਆ ਨੂੰ ਨਿਚੋੜ ਹੀ ਦਿੱਤਾ ਹੈ ਦੁਨੀਆ ਨੂੰ।
ਪੂਰੇ ਪਿੰਡ 'ਚ ਸਹਿਮ ਦਾ ਮਾਹੌਲ ਹੈ ਬਾਪੂ ਜੀ।
ਸਹਿਮ ਦਾ ਛੱਡ ਕੇ ਹੀ ਸਾਡੇ ਪਿੰਡ ਪਹਿਲਾਂ ਤਾਂ ਚਾਰ ਪੰਜ ਦਿਨ ਤੱਕ ਇਹਦਾ ਰੋਟੀ ਨਹੀਂ ਟੱਪੀ। ਐਡਾ ਨਰਮ ਬੱਚਾ ਸੀਗਾ, ਹਰੇਕ ਬੱਚੇ ਨੂੰ ਨਰਮ ਹੋ ਕੇ ਮਿਲਦਾ ਸੀ, ਹਰੇਕ ਬੰਦੇ ਦੇ ਸਾਹਮਣੇ ਨੀਵੀਂ ਪਾ ਕੇ ਟੱਪਦਾ ਸੀਗਾ।
ਹੂੰ ਹੂੰ
ਇੱਦੋਂ ਤਾਂ ਕੁੜੀਆਂ ਵੀ ਅੱਜ ਕੱਲ੍ਹ ਹਾਲਾਤਾਂ ਦੇ ਮੁਤਾਬਕ ਕੁੜੀਆਂ ਵੀ ਤਾਂ ਚੱਕ ਕੇ ਝਾਕਦੀਆਂ, ਉਹ ਵਿਚਾਰਾ ਨੀਵੀਂ ਪਾ ਕੇ ਟੱਪਣ ਵਾਲਾ ਬੱਚਾ ਸੀ, ਬਹੁਤ ਜ਼ਿਆਦਾ ਨੇਕ ਨੇਕਮੀ ਬੰਦਾ ਸੀ।
ਹੂੰ ਹੂੰ ਕਿਵੇਂ ਬਜ਼ੁਰਗੋ, ਅ, ਹਨਾ, ਤੁਸੀਂ ਵੀ ਪੁਰਾਣੇ ਖੁੰਡ ਹੋ, ਜਦੋਂ ਰਿਸ਼ਤਾ ਤੈਅ ਹੁੰਦਾ ਹੈ ਉਦੋਂ ਬਹੁਤ ਪੁੱਛ ਪੜਤਾਲ ਕੀਤੀ ਜਾਂਦੀ ਹੈ, ਹੈਨਾ? ਅੱਜ ਕੱਲ ਤਾਂ ਆਪਾਂ ਕਹਿ ਦਈਏ ਪੁੱਛ ਪੜਤਾਲ ਕਰਨ ਤੋਂ ਬਾਅਦ ਵੀ ਇਹੋ ਜਿਹੇ ਇਹੋ ਜਿਹੇ ਕਾਂਡ ਦੇਖਣ ਨੂੰ ਮਿਲਦੇ ਨੇ। ਹਾਲਾਂਕਿ ਉਸ ਦੇ ਬਾਰੇ ਇਹ ਵੀ ਪਤਾ ਲੱਗਿਆ ਵੀ ਰੁਪਿੰਦਰ ਕੌਰ ਬਾਰੇ ਵੀ ਉਹਨੇ ਅੰਮ੍ਰਿਤ ਛਕਿਆ ਹੋਇਆ ਸੀ, ਦਮਾਲਾ ਸਜਾਉਂਦੀ ਸੀ, ਕੈਨੇਡਾ ਜਾ ਕੇ ਉਸਨੇ ਟੈਟੂ ਛਪਾ ਲਏ, ਵੀ ਇਹ ਇਹ ਸਮਝ ਤੋਂ ਬਾਹਰ ਹੈ।
ਇਹ ਗੱਲਾਂ ਹੀ ਹੁਣ ਵਾ- ਅਸੀਂ ਤਾਂ ਕੀ ਕਹਿ ਸਕਦੇ, ਇਹ ਤਾਂ ਹੁਣ ਮੀਡੀਆ ਨੂੰ ਪ- ਪਤਾ ਸਾਰੀ ਗੱਲ ਦਾ ਬਾਬਤ ਦਾ ਵੀ ਕਿੱਥੋਂ ਕਹਾਣੀ ਚੱਲੀ, ਇਹ ਕੀ ਜਾ ਕੇ ਰਿਲੇਸ਼ਨ ਬਣਾਏ ਉਹਨੇ, ਵੀ ਕਿਸ ਗੱਲ ਤੋਂ ਅੰਮ੍ਰਿਤ ਦਾ ਛਕ ਕੇ ਛੱਡਣਾ, ਟੇਟੂ ਪਵਾਉਣੇ, ਕੀ ਕਹਾਣੀ ਬਣਾਈ ਉਹਨੇ, ਇਸ ਗੱਲ ਦਾ ਕੋਈ ਪਤਾ ਨਹੀਂ।
ਹੂੰ ਹੂੰ ਹੂੰ
ਵੀ ਲਾਲਚ ਦੀ ਖਾਤਰ ਹੀ ਹੋਇਆ ਜੋ ਕੁਛ ਹੋਇਆ, ਲਾਲਚ ਹੀ ਬਣ ਗਿਆ ਜਾਣੀ।
ਹੂੰ ਲਾਲਚ ਖਾਤਰ ਇਨਸਾਨ ਅੰਨਾ ਹੋ ਜਾਂਦਾ ਹੈ।
ਹਾਂਜੀ, ਇੰਨਾ ਹੋ ਜਾਂਦਾ ਲਾਲਚ ਦੀ ਖਾਤਰ ਨਾ ਬੰਦਾ, ਬੱਚੇ ਦੀ ਲ- ਮ- ਮੌਤ ਹੋ ਗਈ ਲਾਲਚ ਦੀ ਖਾਤਰ ਹੀ। ਉਹਨੂੰ ਲਾਲਚ ਹੀ ਐਸਾ ਛਾਪਿਆ, ਜੋ ਕੁਛ ਸਾਰਾ ਕੁਛ ਉਹਨੇ ਤਿਆਗਤਾ ਵੀ ਇਹ ਤੋਂ ਬਾਅਦ ਇਹ ਸਾਰਾ ਕੁਛ ਮੇਰਾ ਹੀ ਬਣ ਜਾਊਗਾ।
ਇਕਲੌਤਾ ਘਰ ਦਾ ਚਿਰਾਗ ਸੀ ਜੀ, ਇਕਲੌਤਾ ਘਰ ਦਾ ਚਿਰਾਗ ਸੀ।
ਹਾਂਜੀ, ਜਮਾਂ ਇਕੱਲਾ ਇੱਕ ਭੈਣ ਸੀਗੀ, ਵਧੀਆ ਭੈਣ ਆਪਦੇ ਘਰੇ ਵਿਆਹੀ ਸੀਗੀ, ਬਹੁਤ ਚੰਗੀ ਜਾਇਦਾਦ ਸੀ ਭਣੋਈਏ ਕੋਲੇ।
ਹੂੰ ਹੂੰ
ਬਾਹਰ ਗੁੜੀਆ ਗਈ ਹੈ ਭੈਣ ਉਹਦੀ ਦੀਦੀ।
ਘਰ ਸੁੰਨਾ ਹੋ ਗਿਆ।
ਘਰ ਸੁੰਨਾ ਛੱਡ ਕੇ ਹੀ ਜਾ ਕੇ ਡਰ ਆਉਂਦਾ, ਐਡਾ ਵੱਡਾ ਘਰ ਹੈ, ਬਹੁਤ ਸੋਹਣਾ ਮਹਿਲ ਵਰਗਾ ਘਰ ਪਾਇਆ।
ਹੂੰ ਤੁਹਾਡੇ ਹਿਸਾਬ ਨਾਲ ਬਜ਼ੁਰਗ, ਇਹੋ ਜਿਹੇ ਆਰੋਪੀਆਂ ਦੀ ਸਜ਼ਾ ਕੀ ਹੋਣੀ ਚਾਹੀਦੀ ਹੈ? ਕ- ਕਾਨੂੰਨ ਤਾਂ ਖੈਰ ਆਪਦਾ ਕੰਮ ਕਰ ਹੀ ਰਿਹਾ ਹੈ, ਇਨਵੈਸਟੀਗੇਸ਼ਨ ਚੱਲ ਹੀ ਰਹੀ ਹੈ, ਕੀ ਹੋਣਾ ਚਾਹੀਦਾ ਹੈ ਜੀ ਲੋਕਾਂ ਨਾਲ?
ਨਹੀਂ, ਆਪਣੇ ਹਿੰਦੁਸਤਾਨ ਦਾ ਕਾਨੂੰਨ ਹੈ ਨਹੀਂ ਗਾ ਜੀ। ਕਾਨੂੰਨ ਤੰਨੀਓ ਮਾਰ ਪੈਂਦੀ ਹੈ ਹਿੰਦੁਸਤਾਨ ਦਾ ਨਾ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਬੇਗੁਰਾ ਕਾਨੂੰਨ ਹੈ।
ਹੂੰ
ਬੇਗੁਰਾ ਇਉਂ ਹੀ ਪੈਸਾ ਕੁਛ ਵੀ ਕਰਾ ਦਿੰਦਾ ਹੈ। ਪੈਸਾ ਜਿਹੜੀ ਚੀਜ਼ ਹੈ, ਪੈਸਾ ਬੰਦੇ ਨੂੰ ਰਹਿਣ ਨਹੀਂ ਦਿੰਦਾ, ਪੈਸੇ ਨਾਲ ਹੀ ਬੰਦਾ ਮਰ ਜਾਂਦਾ ਹੈ।
ਹੂੰ
ਇਹਨਾਂ ਦਾ ਇਹੋ ਜਿਹਾ ਸਾਹਮਣੇ ਚੌਂਕ ਦੇ ਠੱਲ ਕੇ ਲਾ ਕੇ ਇਹੋ ਜਿਹਾ ਕੋਈ ਗੰਦੀ ਚੀਜ਼ ਇਹਨਾਂ ਨੂੰ ਐਸਾ ਉਸ ਉਸੇ ਸਜ਼ਾ ਮਿਲਣੀ ਚਾਹੀਦੀ ਜਿਹੜੀ ਬੱਚੇ ਨਾਲ ਹੋਈ ਹੈ।
ਹੂੰ ਨਾ ਪੂਰਾ ਹੋਣ ਵਾਲਾ ਘਾਟਾ।
ਹਾਂਜੀ, ਇਹ ਜ਼ਿੰਦਗੀ 'ਚ ਮਾਪਿਆਂ ਨੂੰ ਤਾਂ ਖਾਸ ਕਰਕੇ ਤੇ ਨਗਰ ਨੂੰ ਵੀ ਹੈ ਵੀ ਇਹੋ ਜਿਹਾ ਬੱਚਾ ਹੋਣਹਾਰ ਸੀਗਾ, ਕਿਸੇ ਨਾਲ ਮਾੜਾ ਨਹੀਂ ਉਹਨੇ ਵਤਰਾਵ ਵੀ ਨਹੀਂ ਕੀਤਾ।
ਹੂੰ
ਇੰਨੇ ਪਿੰਡ ਦੇ ਬੰਦੇ ਬੈਠੇ ਸਿਆਣੇ ਬਿਆਣੇ, ਕਿਸੇ ਨੂੰ ਉਹਨੇ ਉਹ ਇਹ ਨਹੀਂ ਆਖੀ ਬਾਬਾ ਜੀ, ਚਾਚਾ ਜੀ।
ਹੂੰ ਜੀ।
ਇਦੋਂ ਵੱਡੀ ਤਾਂ ਕੋਈ ਕਹਾਣੀ ਬਣ ਹੀ ਨਹੀਂ ਸਕਦੀ।
ਬਿਲਕੁਲ।
ਮਿੱਠਾ ਬਾਹਲਾ ਸੀ ਮਾਪਿਆਂ ਨੂੰ ਵੀ, ਕਦੇ ਮਾਂ ਪਿਓ ਨੂੰ ਹੀ ਬੱਚਾ ਆਪਦੇ ਭੈਣ ਭਰਾ ਨੂੰ ਨਹੀਂ ਗੱਲ ਦੱਸੀ ਉਹਨੇ।
ਹੂੰ
ਗੱਲ ਹੋ ਸਕਦਾ ਵੀ ਪਤਾ ਹੋਵੇ ਤੇ ਜਾਣੀ ਕੋਈ ਗੱਲ ਹੀ ਨਹੀਂ ਹੋਈ ਇਸ ਕਹਾਣੀ ਦੀ।
ਹੂੰ
ਆਪ ਤਾਂ ਪਤਾ ਨਹੀਂ ਵੀ ਕਿਸ ਤਰ੍ਹਾਂ ਤੇ ਮਿੰਟਾਂ 'ਚ ਹੀ ਕਹਾਣੀ ਬਣ ਗਈ ਇਹ।
ਬਿਲਕੁਲ ਬਜ਼ੁਰਗੋ, ਕਿਉਂਕਿ ਤੁਹਾਡੇ ਸਮੇਂ ਤਾਂ ਸਮਾਂ ਬਹੁਤ ਵਧੀਆ ਸੀ, ਅੱਜ ਕੱਲ੍ਹ ਮੋਬਾਈਲਾਂ ਦਾ ਯੁੱਗ ਹੋ ਗਿਆ, ਸੋਸ਼ਲ ਮੀਡੀਆ ਚਲਾਉਂਦੇ ਨੇ, ਪਤਾ ਨਹੀਂ ਚੱਲਦਾ।
ਹਾਂਜੀ
ਕਿਉਂਕਿ ਇੱਕ ਗੱਲ ਹੋਰ ਵੀ ਹੈ ਨਾ, ਅੱਜ ਕੱਲ੍ਹ ਘਰ ਦੇ ਰਿਸ਼ਤਾ ਕਰ ਦਿੰਦੇ ਨੇ, ਪੁੱਛਦੇ ਨਹੀਂ ਹੈਗੇ ਵੀ ਭਾਈ ਤੇਰੀ ਕੋਈ ਕਿਸੇ ਨਾਲ ਕੋਈ ਗੱਲਬਾਤ ਤਾਂ ਨਹੀਂ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਕਿਤੇ ਨਾ ਕਿਤੇ ਅੱਗੇ ਜਾ ਕੇ ਕ੍ਰਾਈਮ ਦਾ ਰੂਪ ਲੈ ਲੈਂਦੀ ਹੈ ਇਹ ਗੱਲਬਾਤ ਅੱਗੇ ਜਾ ਕੇ।
ਇਹ ਕ੍ਰਾਈਮ ਹੀ ਇਹ ਚੀਜ਼ ਬਣੀ ਹੈ ਜੀ, ਕ੍ਰਾਈਮ ਦਾ ਰੂਪ ਹੀ ਇਹ ਚੀਜ਼ ਬਣੀ ਹੈ।
ਹਾਂ
ਜਿਹੜੇ ਆਪਾਂ ਨਾ ਹੁਣ ਅੱਗੇ ਸੀ ਬੱਚੇ, ਆਪਾਂ ਕਿਸੇ ਨੇ ਦੇਖਣਾ ਚੰਗਾ ਇੱਜ਼ਤ ਮਾਰ ਬੰਦੇ ਤੋਂ ਰਿਸ਼ਤਾ ਲੈਣਾ ਲੈਣਾ ਦੇਣਾ, ਕਿਸੇ ਨੇ ਘੱਟ ਮੰਗਣਾ।
ਜੀ। ਹੂੰ
ਹੁਣ ਤਾਂ ਲੋਕੀ ਪੈਸੇ ਦੇ ਤੌਰ ਤੇ ਵੀ ਹੋ ਗਏ, ਕੁਛ ਲੋਕਾਂ ਨੂੰ ਸ਼ੌਂਕ ਹੀ ਐਡਾ ਹੋ ਗਿਆ ਕਿ ਮੈਂ ਬਾਹਰ ਹੀ ਚਲਾ ਜਾਵਾਂ।
ਹੂੰ
ਇੱਥੇ ਹੋਣਹਾਰ ਸਾਰਾ ਕੁਛ ਹੁੰਦਾ ਹੁੰਦੇ ਹੋਏ ਵੀ ਬੱਚੇ ਅੱਜ ਕੱਲ੍ਹ ਇਹ ਸੋਚਦੇ ਵੀ ਅਸੀਂ ਬਾਹਰ ਜਾ ਵੜੀਏ।
ਜੀ ਬਿਲਕੁਲ।
ਹਾਂਜੀ।
ਸੋ ਹੋਰ ਵੀ ਬਜ਼ੁਰਗ ਨੇ ਜਿਹੜੇ ਸਿਆਣੇ ਨੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਣੇ ਉਹਨਾਂ ਨਾਲ। ਕੀ ਕਹਿਣਾ ਚਾਹੋਗੇ? ਤੁਹਾਡੇ ਫੇਸ ਐਕਸਪ੍ਰੈਸ਼ਨ ਦੱਸ ਰਹੇ ਨੇ ਕਿ ਕਾਫੀ ਮੰਦਭਾਗੀ ਘਟਨਾ ਹੋਈ ਹੈ, ਤੁਹਾਨੂੰ ਵੀ ਇਸ ਚੀਜ਼ ਦਾ ਦੁੱਖ ਪਹੁੰਚਿਆ।
ਪੂਰੀ ਮੰਦਭਾਗੀ ਹੋਈ ਹੈ ਜੀ। ਮੁੰਡਾ ਪੜ੍ਹਿਆ ਬਹੁਤ ਹੈ ਜੀ, ਬਹੁਤ ਸਿਆਣਾ, ਬਹੁਤ ਸ਼ਰੀਫ। ਇਹ ਜਵਾਨੇ ਦੇ ਵਿੱਚ ਤਾਂ ਇਹ ਜਿਹਾ ਮੁੰਡਾ ਮੇਰਾ ਖਿਆਲ ਨਹੀਂ ਵੇਖਿਆ ਹੋਣਾ, ਇੰਨਾ ਸ਼ਰੀਫ ਮੁੰਡਾ। ਪਰ ਇਹਦੇ ਦਿਲ 'ਚ ਖੋਟੀ ਦੇ ਪਤਾ ਨਹੀਂ ਕਿਉਂ ਖੋਟ ਸੀ, ਉਹ ਤੋਂ ਜਾਣੀ ਦੀ ਇੱਕ ਨਾ ਆਪਦਾ ਘਰ ਸੰਭਾਲਿਆ ਵੀ ਨਹੀਂ ਗਿਆ, ਆਪਦੀ ਐਸ਼ ਵੀ ਨਹੀਂ ਕੀਤੀ ਗਈ।
ਹੂੰ
ਹੁਣ ਨਾਲੇ ਤਾਂ ਉਹਦਾ ਘਰ ਹੀ ਉਜਾੜਤਾ ਵਿਚਾਰੇ ਦਾ, ਨਾਲੇ ਆਪਦਾ ਵੀ ਉਜਾੜਿਆ ਹੀ ਆ। ਹੁਣ ਆਪ ਉਹਨੂੰ ਸਜ਼ਾ ਹੁਣ ਮੌਤ ਦੀ ਹੋਣੀ ਚਾਹੀਦੀ ਹੈ, ਬਸ ਫਾਂਸੀ ਸਜ਼ਾ ਚਾਹੀਦੀ ਹੈ ਉਹਨੂੰ।
ਹੂੰ ਹੂੰ ਦੇਖੋ, ਇੱਕ ਤਾਂ ਹੁੰਦਾ ਵੀ ਚਲੋ ਬੰਦੇ ਤੇ ਗੋਲੀ ਮਾਰਤੀ ਹੈ ਨਾ, ਬੰਦੇ ਦੇ ਪ੍ਰਾਣ ਔਨ the spot ਹੀ ਨਿਕਲ ਗਏ, ਗਲ ਘੋਟਿਆ ਗਿਆ, ਹੋਰ ਉਹਦੇ ਸਰੀਰ ਤੇ ਸੱਟਾਂ ਦੇ ਕਾਫੀ ਨਿਸ਼ਾਨ ਪਾਏ ਗਏ ਹਨਾ, ਕਾਫੀ ਮਤਲਬ ਕਿ ਖਿੱਚਤੂ ਹੋਈ ਹੋਣੀ, ਕਿੰਨੀ ਜਾਨ ਔਖੀ ਨਿਕਲੀ ਹੋਣੀ।
ਹਾਂ ਹਾਂ ਹਾਂ। ਅੱਖਾਂ ਅੱਖਾਂ ਅੰਨੇ ਜੀ, ਸ਼ਿਕਾਰ ਵਾਲੇ ਦਿਨ ਵੇਖਿਆ ਸੀ, ਉਹਦੇ ਅੱਖਾਂ ਦੇ ਵਿੱਚ ਵਿਚਾਰੇ ਦਾ ਲਹੂ ਨਿਕਲਿਆ ਪਈ, ਲਹੂ ਗਲ ਘੁੱਟ ਕੇ ਮਾਰਿਆ, ਖਬਰਾਂ ਕਿੰਨਾ ਔਖਾ ਹੋਊਗਾ ਵਿਚਾਰਾ।
ਹੂੰ
ਇੰਨਾ ਸੀ ਵੀ ਹੁਣ ਪਤਾ ਹੀ ਨਹੀਂ ਉਹ ਤੁਹਾਡੇ ਕਹਿਣ ਨੂੰ ਵੀ ਇੰਨਾ ਖੋਟ ਸੀ ਉਹਦੇ ਦਿਲ 'ਚ ਵੀ ਸਹੁਰੀਏ ਤੂੰ ਜਾਣਾ ਉਹੀ ਜਾਵੜਾ, ਕਿਉਂ ਮਾਰਦੀ ਵਿਚਾਰਾ ਘਰ ਪੜਦੀ ਐ।
ਹੂੰ
ਇੰਨਾ ਸ਼ਰੀਫ ਪਰਿਵਾਰ, ਪਹਿਲਾਂ ਉਹਦੀ ਮੁ- ਪਿਓ ਦੀ ਮਾਂ ਮਰੀ ਵੀ ਉਹਦੀ।
ਇਹ ਲਾਲਚੀ ਹੈ ਬਜ਼ੁਰਗੋ ਜਿਹੜਾ ਇਸ ਇਸ ਹੱਦ ਤੱਕ ਉਸਨੂੰ ਉਸ ਨੂੰ ਅੰਨੀ ਹੋ ਗਈ ਉਹ, ਉਹਨੇ ਇਹ ਵੀ ਨਹੀਂ ਦੇਖਿਆ ਵੀ ਕਿਸੇ ਦਾ ਤੂੰ ਪੁੱਤ ਛੀਨ ਰਹੀ ਹੈ, ਖੋਹ ਰਹੀ ਹੈ ਤੂੰ ਕਿਸੇ ਦਾ ਪੁੱਤ, ਵੀ ਪ੍ਰਾਪਰਟੀ ਕਰਕੇ ਵੀ ਇੰਨੇ ਖੂਨ ਸਫੇਦ ਹੋ ਗਏ ਅੱਜ ਕੱਲ੍ਹ।
ਪ੍ਰਾਪਰਟੀ ਕਰਕੇ ਵੀ ਕਰ ਲਓ, ਬਾਕੀ ਜਿਵੇਂ ਕਹਿੰਦੇ ਇਸ਼ਕ 'ਚ ਅੰਨਾ ਹੋ ਜਾਂਦੇ ਆ ਜੀ, ਅੰਨੇ ਹੋ ਗਏ ਬਸ। ਉਹ ਤਾਂ ਤੁਹਾਡੇ ਕੋਲੋਂ ਆਪਦਾ ਨਾ ਉਹ ਵਿਚਾਰੇ ਦੀ ਬਸ ਆਈ ਸੀ, ਠੀਕ ਹੈ ਨਾ।
ਹੂੰ
ਉਹਨੇ ਜਾਣੀ ਜੇ ਨਾ ਉੱਠਦਾ ਤਾਂ ਖਬਰਾਂ ਵਿਚਾਰੇ ਦੀ ਟਾਲੀ ਹੋਣੀ ਟਲ ਜਾਂਦੀ, ਉਹਦੇ ਨਸ਼ਾ ਨੁਸ਼ਾ ਲਾਏ, ਗੋਲੀਆਂ ਤਾਂ ਪਾਈਆਂ ਹੀ ਦੱਸਦੇ ਆਪ ਹੀ ਮੰਨੀ ਹੈ।
ਤੇ ਜੀ ਉਹਦੇ ਨਾਲ ਹਾਂ ਮੁੜ ਕੇ ਉਹਨੇ ਹਾਂ ਉਹ ਉਹ ਜਾਣੀ ਚੜਿਆ ਨਾ ਉਹਨੂੰ, ਮੁੜ ਕੇ ਦੂਜਾ ਟੀਕਾ ਲਾਉਂਦੇ, ਟੀਕਾ ਲੱਗਿਆ ਨਹੀਂ ਦੱਸਦੇ ਆ।
ਪਹਿਲਾਂ ਵੀ ਕੋਸ਼ਿਸ਼ ਨਾਕਾਮ ਰਹੀ, ਉਸਦੀ ਜ਼ਹਿ- ਜ਼ਹਿਰ ਖਵਾਈ ਸੀ ਉਹ ਵੀ ਉਹ। ਹਾਂ
ਤੇ ਮੁੜ ਕੇ ਉਹਨਾਂ ਨੂੰ ਸੱਦ ਲਿਆ ਤੇ ਆਹ ਗੱਲ ਦੱਸਦੇ ਆ, ਉਹ ਐ ਜਿਵੇਂ ਮੰਨੀ ਆ ਜਾਣੀ ਦੱਸਦੇ ਆ ਉਵੇਂ।
ਹਾਂ, ਇਹ ਵੀ ਇਹ ਵੀ ਸੁਣਨ ਚ ਆਇਆ, ਕਹਿੰਦੇ ਪਹਿਲਾਂ ਤਾਂ ਪਲਾਨ ਇਹ ਸੀ ਵੀ ਚਿੱਟੇ ਵਾਲੇ ਟੀਕੇ ਲਾ ਕੇ ਵੀ ਐਂ ਕੋਸ਼ਿਸ਼ ਕਰ ਦੋ ਵੀ ਤਾਂ ਉਹ ਚਿੱਟੇ ਦੀ ਓਵਰਡੋਜ਼ ਨਾਲ ਮਰ ਗਿਆ, ਉਹ ਪਲਾਨ ਫੇਲ ਹੋ ਗਿਆ ਇਹਨਾਂ ਦਾ।
ਹਾਂ ਹਾਂ ਸਰੰਜ ਹਾਂ ਐ ਹਾਂ ਉਹ ਉਹ ਫੇਲ ਹੋ ਗਿਆ ਜੀ, ਉਹ ਫੇਲ ਹੋ ਗਿਆ। ਮੁੜ ਕੇ ਚਿੱਟਾ ਲੱਗਿਆ ਨਹੀਂ, ਮੁੜ ਕੇ ਫਿਰ ਉਹਨਾਂ ਨੂੰ ਸਾਦੀ ਆ ਉਹ। ਉਦੋਂ ਉਹਨੂੰ ਜਾਗ ਆ ਗਈ ਜੀ, ਜਾਗ ਆਈ ਤੇ ਵਿਚਾਰੇ ਨੇ ਪੁੱਛਿਆ ਵੀ ਕੌਣ ਆ ਤੁਸੀਂ ਇੰਨੇ 'ਚ? ਉਹਨੂੰ ਬਸ ਫੜ ਲਿਆ ਇਹਨਾਂ ਨੇ, ਸੱਟ ਲਿਆ, ਸੱਟ ਕੇ ਵਿਚਾਰੇ ਨੂੰ।
ਸੋ ਗੱਲਬਾਤ ਕੀਤੀ ਹੈ ਬਜ਼ੁਰਗਾਂ ਨਾਲ, ਕਹਿੰਦੇ ਬਹੁਤ ਹੀ ਨਿਹਾਇਤੀ ਸ਼ਰੀਫ ਲੜਕਾ ਸੀ Gurvinder ਸਿੰਘ। ਕਾਫੀ ਸਦਮੇ ਵਿੱਚ ਹੈ ਪੂਰਾ ਪਿੰਡ। ਇਨਸਾਫ ਤਾਂ ਮਿਲੂਗਾ, ਇਹਨਾਂ ਨੂੰ ਭਰੋਸਾ ਹੈ ਕਾਨੂੰਨ ਦੇ ਉੱਪਰ ਪੂਰਾ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਤਿੰਨ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਸ ਦੇ ਵਿੱਚ ਉਸਦੇ ਆਸ਼ਿਕ ਹਰਕਮਲ, ਰੁਪਿੰਦਰ ਕੌਰ ਅਤੇ ਇੱਕ ਵਿਸ਼ੂ ਨਾਮ ਦਾ ਜਿਹੜਾ ਸ਼ਖਸ ਹੈ, ਜਿਹੜਾ ਹਰਕਮਲ ਦਾ ਮਿੱਤਰ ਹੈ, ਉਹ ਵੀ ਨਾਮਜ਼ਦ ਹੈ। ਹਾਲਾਂਕਿ ਪੁਲਿਸ ਇਸ ਦੇ ਵਿੱਚ ਹੋਰ ਵੀ ਤਫਤੀਸ਼ ਕਰ ਰਹੀ ਹੈ ਕਿ ਕੋਈ ਚੌਥਾ ਅਕਿਊਜ਼ਡ ਵੀ ਇਸ ਦੇ ਵਿੱਚ ਫਾਈਂਡ ਆਊਟ ਕੀਤਾ ਜਾ ਸਕਦਾ, ਪਰ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਪਰ ਫਿਲਹਾਲ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ, ਪਿੰਡ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ, ਕਾਫੀ ਸਦਮੇ ਵਿੱਚ ਨੇ ਅਤੇ ਇਸ ਦੀ ਜੰਮ ਕੇ ਨਿਖੇਧੀ ਕਰ ਰਹੇ ਨੇ ਇਸ ਘਟਨਾ ਦੀ ਕਿ ਐਦਾਂ ਦਾ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਜਿਹੜਾ Gurvinder ਸਿੰਘ ਹੈ ਉਹ ਬਹੁਤ ਹੀ ਨਿਹਾਇਤੀ ਸ਼ਰੀਫ ਲੜਕਾ ਸੀ। ਕੈਮਰਾ ਸਹਿਯੋਗੀ ਰਕੇਸ਼ ਦੇ ਨਾਲ ਰਾਜੀਵ ਸ਼ਰਮਾ, Daily Post Punjabi.